ਇਹ ਕਰੀਬ 6 ਸਾਲ ਬਾਅਦ ਜਿਹੜਾ ਮੇਲਾ ਲੱਗ ਰਿਹਾ ਜੀ, ਔਰ ਸਭ ਤੋਂ ਵੱਡੀ ਗੱਲ ਹੈ ਵੀ ਇਹ ਜਿਹੜਾ ਮੇਲਾ ਆ, ਅਸੀਂ ਤਾਂ ਕਹਿੰਦੇ ਹਾਂ ਵੀ ਇੱਕ ਮਿਨੀ ਭਾਰਤ ਹੁੰਦਾ ਹੈ, ਕਿਉਂਕਿ ਜੋੜਦਾ ਲੋਕਾਂ ਨੂੰ। ਇੱਥੇ ਕਲਚਰਲ ਪ੍ਰੋਗਰਾਮ ਵੀ ਹੋਣੇ ਨੇ, ਇੱਥੇ ਦਸਤਕਾਰੀ ਦੇ ਜਿਹੜੇ ਇਵੈਂਟ ਨੇ ਉਹ ਵੀ ਨੇ, ਇੱਥੇ ਸਕੂਲਾਂ ਕਾਲਜਾਂ ਦੇ ਬੱਚਿਆਂ ਦੇ ਪ੍ਰੋਗਰਾਮ ਵੀ ਨੇ। ਇਕੱਲਾ ਮਿਨੀ ਪੰਜਾਬ ਹੀ ਨਹੀਂ ਹੈ, ਮਿਨੀ ਭਾਰਤ ਦਾ ਜਿਹੜਾ ਦ੍ਰਿਸ਼ ਪੇਸ਼ ਕਰਦਾ ਜੀ। ਕਰਾਫਟ ਮੇਲਾ ਜਿਹੜਾ specially designed for the people, ਜਿਹੜੇ ਲੋਕ ਦਸਤਕਾਰੀ ਦਾ ਕੰਮ ਕਰਦੇ, ਸੈਲਫ ਹੈਲਪ ਗਰੁੱਪ ਨੇ ਜਾਂ ਪਿੰਡਾਂ 'ਚ ਕਲੱਬ ਬਣੇ ਹੋਏ ਨੇ ਜਾਂ ਵੂਮਨਸ ਕੰਮ ਕਰਦੀਆਂ ਨੇ। ਚ ਕਲਚਰ ਪ੍ਰੋਗਰਾਮ 'ਚ NZCC ਵੱਲੋਂ ਬੜੇ ਵੱਡੀ ਪੇਸ਼ਕਾਰੀ ਆ, ਸਾਰੇ ਭਾਰਤ ਤੋਂ ਕਲਾਕਾਰ ਬੁਲਾਏ ਗਏ ਨੇ, ਲੋਕਲ ਕਲਾਕਾਰਾਂ ਨੂੰ ਵੀ ਮੌਕਾ ਦਿੱਤਾ ਗਿਆ ਹੈ। ਮੈਂ ਦੇਖ ਰਿਹਾ ਵੀ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਆ ਰਹੇ ਨੇ, ਹੁਣ ਵੀ ਤੁਸੀਂ ਦੇਖਿਆ ਸੀ ਬੜੀ ਵੱਡੀ ਲਾਈਨ ਲੱਗੀ ਸੀ, ਤੇ ਇਹ ਬੱਚੇ ਸ਼ਾਇਦ ਕਦੇ ਰਾਜਸਥਾਨ ਦਾ ਕਟੋਰੀ, ਰਾਜਸਥਾਨ ਦਾ ਜਲੇਬ ਨਾ ਖਾ ਸਕਣ, ਪਰ ਇੱਥੇ ਉਹ ਕਾਊਂਟਰ ਆ ਕੇ ਇੱਥੇ ਹੀ ਲੱਗੇ। ਉਸ ਤੋਂ ਬਾਅਦ ਆਪਾਂ ਕੋਈ ਯੂਪੀ ਦੀ ਆਈਟਮ ਹੈ, ਕੋਈ ਬਿਹਾਰ ਦੀ ਆਈਟਮ ਹੈ, ਕੋਈ ਮਿਜ਼ੋਰਮ ਦੀ ਆਈਟਮ ਹੈ।
ਸੋ ਪਟਿਆਲਾ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਸ਼ੀਸ਼ ਮਹਿਲ ਦੇ ਬਾਹਰ ਮੌਜੂਦ ਹਾਂ, ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਵੇਟ ਕੀਤੀ ਜਾ ਰਹੀ ਸੀ ਕਿ ਸਾਰਸ ਮੇਲਾ ਜਿਹੜਾ ਉਹ ਕਦੋਂ ਸ਼ੁਰੂ ਹੋਵੇ। ਫਿਲਹਾਲ ਗੱਲ ਕਰ ਲਈ ਜਾਵੇ ਤਾਂ ਕਰਾਫਟ ਮੇਲੇ ਕਾਫੀ ਸਮੇਂ ਤੋਂ ਲੱਗਦੇ ਆ ਰਹੇ ਸਨ, ਪਰ ਸਾਰਸ ਮੇਲਾ ਪਟਿਆਲਾ ਦੇ ਵਿੱਚ ਹੁਣ ਲੱਗ ਚੁੱਕਿਆ ਹੈ। ਤਸਵੀਰਾਂ ਨੇ ਇਸ ਸਮੇਂ ਸ਼ੀਸ਼ ਮਹਿਲ ਦੀਆਂ, ਜਿੱਥੇ ਕਿ ਲਗਾਤਾਰ ਸਕੂਲਾਂ ਦੇ ਬੱਚੇ ਨੇ ਉਹ ਆਉਂਦੇ ਦਿਖਾਈ ਦੇ ਰਹੇ ਨੇ ਤੇ ਐਂਟਰੈਂਸ ਦੇ ਵਿੱਚ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤੇ ਇੰਤਜ਼ਾਮ ਜਿਹੜੇ ਕੀਤੇ ਗਏ ਨੇ। ਉਸ ਤੋਂ ਇਲਾਵਾ ਕੁਝ ਟੀਮਸ ਨੇ ਜਿਨ੍ਹਾਂ ਦੇ ਵੱਲੋਂ ਵਲੰਟੀਅਰਸ਼ਿਪ ਉਰੇ ਨਿਭਾਈ ਜਾ ਰਹੀ ਹੈ, ਉਹਨਾਂ ਦੇ ਬੱਚਿਆਂ ਦੇ ਵੱਲੋਂ ਸਾਰੇ ਪੁਖਤੇ ਇੰਤਜ਼ਾਮ ਉਰੇ ਕੀਤੇ ਜਾ ਰਹੇ। ਸਾਡੇ ਨਾਲ ਗਰੇਵਾਲ ਸਾਹਿਬ ਮੌਜੂਦ ਨੇ, ਗੱਲਬਾਤ ਕਰਨੇ। ਗਰੇਵਾਲ ਸਾਹਿਬ, ਸਾਰਸ ਮੇਲੇ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਸਮੇਂ ਦੇ ਬਾਅਦ ਪਟਿਆਲਾ ਨੂੰ ਮੌਕਾ ਮਿਲਿਆ ਸ਼ੀਸ਼ ਮਹਿਲ ਦੇ ਵਿੱਚ, ਕਿੰਨੇ ਸਮੇਂ ਤੋਂ ਬਾਅਦ ਲੱਗਣ ਆ ਰਿਹਾ ਹੁਣ?
ਇਹ ਕਰੀਬ 6 ਸਾਲ ਬਾਅਦ ਜਿਹੜਾ ਮੇਲਾ ਲੱਗ ਰਿਹਾ ਜੀ, ਔਰ ਸਭ ਤੋਂ ਵੱਡੀ ਗੱਲ ਹੈ ਵੀ ਇਹ ਜਿਹੜਾ ਮੇਲਾ ਆ, ਅਸੀਂ ਤਾਂ ਕਹਿੰਦੇ ਹਾਂ ਵੀ ਇੱਕ ਮਿਨੀ ਭਾਰਤ ਹੁੰਦਾ ਹੈ, ਕਿਉਂਕਿ ਜੋੜਦਾ ਲੋਕਾਂ ਨੂੰ। ਇੱਥੇ ਕਲਚਰਲ ਪ੍ਰੋਗਰਾਮ ਵੀ ਹੋਣੇ ਨੇ, ਇੱਥੇ ਦਸਤਕਾਰੀ ਦੇ ਜਿਹੜੇ ਇਵੈਂਟ ਨੇ ਉਹ ਵੀ ਨੇ, ਇੱਥੇ ਸਕੂਲਾਂ ਕਾਲਜਾਂ ਦੇ ਬੱਚਿਆਂ ਦੇ ਪ੍ਰੋਗਰਾਮ ਵੀ ਨੇ। ਸੋ ਇਕੱਲਾ ਮਿਨੀ ਪੰਜਾਬ ਹੀ ਨਹੀਂ ਹੈ, ਮਿਨੀ ਭਾਰਤ ਦਾ ਜਿਹੜਾ ਦ੍ਰਿਸ਼ ਪੇਸ਼ ਕਰਦਾ ਜੀ।
ਸੋ ਇਸ ਸਮੇਂ ਗੱਲ ਕਰ ਲਈਏ ਤਾਂ ਸ਼ੁਰੂਆਤ ਅੱਜ ਹੋਣ ਜਾ ਰਹੀ ਹੈ। ਤਕਰੀਬਨ 6 ਸਾਲਾਂ ਬਾਅਦ ਤੁਸੀਂ ਕਿਹਾ ਵੀ ਪਟਿਆਲਾ ਨੂੰ ਮੌਕਾ ਮਿਲਿਆ, ਉਸ ਤੋਂ ਪਹਿਲਾਂ ਕਰਾਫਟ ਮੇਲੇ ਜ਼ਰੂਰ ਲੱਗਦੇ ਆ ਰਹੇ ਨੇ। ਕੀ ਫਰਕ ਇਹਦੇ ਵਿੱਚ ਕਰਾਫਟ ਮੇਲੇ ਵਿੱਚ ਹੋਏਗਾ, ਕੀ ਖਾਸੀਅਤ ਦੇਖਣ ਨੂੰ ਮਿਲੇਗੀ ਲੋਕਾਂ ਨੂੰ?
ਕਾਫੀ ਸਾਰੀਆਂ ਸਿਮਿਲਰਿਟੀਜ਼ ਹੁੰਦੀਆਂ ਨੇ, ਪਰ ਕਰਾਫਟ ਮੇਲਾ ਜਿਹੜਾ specially designed for the people, ਜਿਹੜੇ ਲੋਕ ਦਸਤਕਾਰੀ ਦਾ ਕੰਮ ਕਰਦੇ, ਸੈਲਫ ਹੈਲਪ ਗਰੁੱਪ ਨੇ ਜਾਂ ਪਿੰਡਾਂ 'ਚ ਕਲੱਬ ਬਣੇ ਹੋਏ ਨੇ ਜਾਂ ਵੂਮਨਸ ਕੰਮ ਕਰਦੀਆਂ ਨੇ, ਥੋੜ੍ਹਾ ਜਿਹਾ ਮਿਲਦਾ ਜੁਲਦਾ ਥਾ, ਪਰ ਇਹਦੇ 'ਚ ਨਾਲ ਇੱਕ ਵਿਭਿੰਨਤਾ ਹੁੰਦੀ ਹੈ। ਇਹਦੇ 'ਚ ਕਲਚਰ ਪ੍ਰੋਗਰਾਮ 'ਚ NZCC ਵੱਲੋਂ ਬੜੇ ਵੱਡੀ ਪੇਸ਼ਕਾਰੀ ਆ, ਸਾਰੇ ਭਾਰਤ ਤੋਂ ਕਲਾਕਾਰ ਬੁਲਾਏ ਗਏ ਨੇ, ਲੋਕਲ ਕਲਾਕਾਰਾਂ ਨੂੰ ਵੀ ਮੌਕਾ ਦਿੱਤਾ ਗਿਆ ਹੈ, ਜਿਹੜੇ ਲੋਕਲ ਸਥਾਪਿਤ ਕਲਾਕਾਰ ਉਹਨਾਂ ਨੂੰ ਵੀ ਮੌਕਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਫੂਡ ਸਟਾਲਸ ਨੇ ਬੜੇ ਵੱਡੇ ਪੱਧਰ ਦੇ ਉੱਤੇ। ਸੋ ਸਿਮਿਲਰਿਟੀਜ਼ ਤਾਂ ਹੁੰਦੀਆਂ ਨੇ, ਪਰ ਇਹਦੇ ਵਿੱਚ ਥੋੜ੍ਹਾ ਫਰਕ ਹੁੰਦਾ ਵੀ ਇਹ 'ਚ ਹੋਰ ਵਾਈਡਰ ਜਿਹੜਾ ਲੋਕਾਂ ਨੂੰ ਦਿੱਤੀ ਜਾਂਦੀ ਹੈ।
ਬਿਲਕੁਲ, ਜਿਵੇਂ ਸਕੂਲਾਂ ਦੇ ਬੱਚੇ ਵੀ ਅੱਜ ਤੋਂ ਆਉਣੇ ਸ਼ੁਰੂ ਹੋ ਚੁੱਕੇ ਨੇ, ਲਗਾਤਾਰ ਉਹ ਬੱਚੇ ਵੇਟ ਕਰਦੇ ਨੇ ਵੀ ਕਿਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਮਾਹੌਲ ਚੇਂਜ ਹੋਊ, ਕਿਉਂਕਿ ਸਕੂਲਾਂ ਵਿੱਚ ਅੱਜ ਕੱਲ੍ਹ ਪੜ੍ਹਾਈਆਂ ਦਾ ਸਟ੍ਰੈਸ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਕਿਵੇਂ ਦੇਖਦੇ ਹੋ ਸਕੂਲਾਂ ਨੂੰ?
ਦੇਖੋ ਜੀ, ਬਹੁਤ ਵਧੀਆ ਉਪਰਾਲਾ ਹੈ। ਸਭ ਤੋਂ ਵੱਡੀ ਗੱਲ ਮੈਂ ਦੇਖ ਰਿਹਾ ਵੀ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਆ ਰਹੇ ਨੇ, ਹੁਣ ਵੀ ਤੁਸੀਂ ਦੇਖਿਆ ਸੀ ਬੜੀ ਵੱਡੀ ਲਾਈਨ ਲੱਗੀ ਸੀ, ਤੇ ਇਹ ਬੱਚੇ ਸ਼ਾਇਦ ਕਦੇ ਰਾਜਸਥਾਨ ਦਾ ਕਟੋਰੀ, ਰਾਜਸਥਾਨ ਦਾ ਜਲੇਬ ਨਾ ਖਾ ਸਕਣ, ਪਰ ਇੱਥੇ ਉਹ ਕਾਊਂਟਰ ਆ ਕੇ ਇੱਥੇ ਹੀ ਲੱਗੇ। ਉਸ ਤੋਂ ਬਾਅਦ ਆਪਾਂ ਕੋਈ ਯੂਪੀ ਦੀ ਆਈਟਮ ਹੈ, ਕੋਈ ਬਿਹਾਰ ਦੀ ਆਈਟਮ ਹੈ, ਕੋਈ ਮਿਜ਼ੋਰਮ ਦੀ ਆਈਟਮ ਹੈ, ਕੋਈ ਗੋਆ ਦੀ ਆਈਟਮ ਹੈ, ਜਿਹੜਾ ਅਸੀਂ ਕਹਿੰਦੇ ਹਾਂ ਵੀ ਇਹ ਬੱਚਿਆਂ ਨੇ ਕਦੇ ਜਾ ਕੇ ਉੱਥੇ ਦੇਖਣਾ ਨਹੀਂ। ਔਰ ਇਹ ਬੜੇ ਮਤਲਬ ਇਹਨੂੰ ਕਹਿ ਦਈਏ ਹੈਰਾਨ ਵੀ ਹੁੰਦੇ ਨੇ ਔਰ ਬੜੀ ਤਸੱਲੀ ਦੇ ਨਾਲ ਉਹ ਚੀਜ਼ਾਂ ਨੂੰ ਦੇਖਦੇ ਨੇ ਵੀ ਅੱਛਾ, ਉਸ ਜਿਹੜੀ ਸਟੇਟ ਦੇ ਵਿੱਚ ਇਹ ਚੀਜ਼ ਵੀ ਬਣਦੀ ਹੈ। ਔਰ ਕਈ ਵਾਰ ਇਹਨਾਂ ਨੂੰ ਲੱਗਦਾ, ਸਿਮਲਰ ਚੀਜ਼ ਲੱਗਦੀ ਹੈ ਵੀ ਅਸੀਂ ਵੀ ਇਹੀ ਚੀਜ਼ ਖਾਂਦੇ ਹਾਂ, ਉਹ ਕਿਸ ਤਰੀਕੇ ਖਾਂਦੇ ਨੇ। ਸੋ ਮੈਨੂੰ ਲੱਗਦਾ ਇਹ ਮੇਲਿਆਂ ਦਾ ਇੱਕ ਬੜਾ ਹਾਂ ਪੱਖੀ ਹੁੰਗਾਰਾ ਆ, ਬੱਚਿਆਂ ਦਾ ਬੌਧਿਕ ਵਿਕਾਸ ਵੀ ਹੁੰਦਾ ਹੈ, ਕਿਉਂਕਿ ਇੱਕ ਜਗ੍ਹਾ ਤੇ ਜਦੋਂ ਸਾਰਾ ਕੁਝ ਦੇਖਣ ਨੂੰ ਮਿਲ ਜਾਂਦਾ ਔਰ ਪੈਸੇ ਨਹੀਂ ਲੱਗ ਰਹੇ, ਬਹੁਤ ਥੋੜ੍ਹੀ ਰਕਮ ਹੈ।
ਆਪਣੀ ਟੀਮ ਦੇ ਵੱਲੋਂ ਕਿਸ ਤਰੀਕੇ ਦੀ ਉਰੇ ਸੇਵਾ ਨਿਭਾਈ ਜਾ ਰਹੀ ਹੈ? ਕਿਉਂਕਿ ਲਗਾਤਾਰ ਦੇਖਿਆ ਵੀ ਵੀਲ ਚੇਅਰਸ ਨੇ ਜਿਹੜੀਆਂ ਉਹ ਵੀ ਉਰੇ ਉਪਲਬਧ ਨੇ, ਕਿਉਂਕਿ ਜਿਹੜੇ ਹੈਂਡੀਕੈਪਸ ਬੱਚੇ ਨੇ ਖੇਡ ਉਹਨਾਂ ਵਾਸਤੇ ਜਿਹੜੀ ਸੁਵਿਧਾ ਦਿੱਤੀ ਜਾ ਰਹੀ ਹੈ।
ਜੀ, ਵੀਲ ਚੇਅਰ ਦਾ ਜਿਹੜਾ ਉਪਰਾਲਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਹੁਤ ਵੱਡੇ ਪੱਧਰ ਤੇ ਜੀ ਪਿਛਲੇ ਸਾਲ ਕੀਤਾ ਗਿਆ ਸੀ ਵੀ ਜਿਹੜੇ ਬਜ਼ੁਰਗ ਆਉਂਦੇ ਨੇ ਜਾਂ ਜਿਹੜੇ ਮੈਂ ਫਿਜ਼ੀਕਲੀ ਜਿਹੜੇ ਫਿੱਟ ਨਹੀਂ ਹੈ, ਜਿਹਨਾਂ ਨੂੰ ਲੱਗਦਾ ਸੀ ਮੇਲਾ ਦੇਖਣਾ, ਕਿਉਂਕਿ ਉਹ ਮੰਗਾਂ ਤੇ ਚਾਅ ਹਰ ਇੱਕ ਉਮਰ 'ਚ ਹੁੰਦੇ ਨੇ ਜੀ, ਹਰ ਵਿਅਕਤੀ ਨੂੰ ਹੁੰਦੇ ਨੇ, ਉਹਨਾਂ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਖਾਸ ਕਰ ਮੈਡਮ ਡੀਸੀ, ਮੈਡਮ ਏਡੀਸੀ ਵੱਲੋਂ ਤਾਕੀਦ ਸੀ ਤੇ ਉਹਦੇ ਲਈ ਅਸੀਂ ITI boys, polytechnic girls, ITI girl ਤੇ ਸਾਡੇ ਕਲੱਬ ਦੀ ਟੀਮ, ਅਸੀਂ ਪੂਰਾ ਜਿਹੜਾ ਰਲ ਕੇ ਕੰਮ ਕਰ ਰਹੇ ਹਾਂ। ਇਹਨਾਂ ਨੂੰ ਮੇਲੇ 'ਚ ਲੈ ਕੇ ਜਾਣਾ ਹੈ, ਇਹਨਾਂ ਨੂੰ ਮੇਲੇ 'ਚ ਦਿਖਾਉਣਾ ਆ। ਇਸ ਤੋਂ ਇਲਾਵਾ ਕਿਸੇ ਕਿਸਮ ਦੀ ਕੋਈ ਸਮੱਸਿਆ ਆਉਂਦੀ ਆ ਤੇ ਇਨਫੋਰਮੇਸ਼ਨ ਕਾਊਂਟਰ ਬਣਿਆ ਹੋਇਆ, ਸਾਡੇ ਵਲੰਟੀਅਰ ਜਿਹੜੇ ਨੇ ਉਹ ਰਾਊਂਡ ਦੀ ਕਲੌਕ ਜਿਹੜਾ ਕੰਮ ਕਰਦੇ ਜਦ ਤੱਕ ਮੇਲਾ ਸ਼ਾਮ ਤੱਕ ਹੁੰਦਾ ਹੈ। ਕੋਈ ਵੀ ਸਮੱਸਿਆ ਆਉਂਦੀ ਆ, ਉਹਨੂੰ ਜੇ ਖੁਦ ਸੋਲਵ ਕਰ ਸਕਦੇ ਤਾਂ ਬਹੁਤ ਬਿਹਤਰ ਹੈ, ਨਹੀਂ ਤਾਂ ਉਹਨੂੰ ਜਿਹੜਾ ਸਾਡਾ ਮੇਨ ਡੈਸਕ ਬਣਿਆ ਹੋਇਆ, ਜਿਹਨੂੰ ਅਸੀਂ ਆਫਿਸ ਕਹਿੰਦੇ ਹਾਂ, ਉੱਥੇ ਤੱਕ ਪਹੁੰਚਾਉਂਦੇ ਹਾਂ। ਸਮੱਸਿਆਵਾਂ ਛੋਟੀਆਂ ਛੋਟੀਆਂ ਆਉਂਦੀਆਂ ਨੇ, ਕਿਉਂਕਿ ਇੰਨੀ ਪਬਲਿਕ ਹੈ, ਲੱਖ ਬੰਦੇ ਦੀ ਫੁੱਟਫਾਲ ਹੋਣੀ ਹੈ ਐਵਰੀ ਡੇ ਤੇ ਬੱਚਿਆਂ ਨੇ ਆਉਣਾ ਆ, ਉਹ ਸਮੱਸਿਆਵਾਂ ਨੂੰ ਹੱਲ ਕਰਨਾ ਵਲੰਟੀਅਰਿਜ਼ਮ ਹੀ ਹੈ ਜੀ।
ਸੋ ਬਿਲਕੁਲ ਜੀ, ਲਗਾਤਾਰ ਵਲੰਟੀਅਰਸ ਜਿਹੜੇ ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ, ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਵੀ ਪੁਖਤਾ ਇੰਤਜ਼ਾਮ ਨੇ, ਕਿਉਂਕਿ ਐਂਟਰੈਂਸ ਹੈ, ਐਂਟਰੈਂਸ ਉੱਪਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਚੈਕਿੰਗ ਕਰਨ ਤੋਂ ਬਾਅਦ ਹੀ ਲੋਕਾਂ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਹੈ, ਕਿਉਂਕਿ ਪੂਰੇ ਪੰਜਾਬ ਭਰ ਤੋਂ ਜਿਹੜੇ ਲੋਕ ਨੇ ਉਹ ਇਸ ਮੇਲਾ ਦੇਖਣ ਵਾਸਤੇ ਆਉਂਦੇ ਨੇ। ਪਟਿਆਲਾ ਦੇ ਵਿੱਚ ਸ਼ੀਸ਼ ਮਹਿਲ ਜਿਹੜਾ ਹੈ ਉਹ ਇਸ ਸਮੇਂ ਭਾਗਾਂ ਵਾਲਾ ਕਿ ਇਸ ਨੂੰ ਇਹ ਮੌਕਾ 6 ਸਾਲਾਂ ਬਾਅਦ ਮਿਲਿਆ ਕਿ ਉਹ ਸਾਰਸ ਮੇਲਾ ਲੱਗਣ ਵਾਸਤੇ ਜਾ ਰਿਹਾ ਤੇ ਪੂਰੇ ਤਰੀਕੇ ਦੇ ਨਾਲ ਪੁਖਤੇ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤੇ ਗਏ ਤਾਂ ਕਿ ਕਿਸੇ ਦੇ ਤਰੀਕੇ ਦੀ ਜਿਹੜੀ ਆ ਉਹ ਅਸੁਵਿਧਾ ਨਾ ਹੋ ਸਕੇ ਤੇ ਕੋਈ ਅਣਚਾਹੀ ਇਹੀ ਘਟਨਾ ਨਾ ਹੋ ਸਕੇ ਜਿਸ ਦੇ ਨਾਲ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, summer news, ਪਟਿਆਲਾ।